ਵਧੀਆ ਵਧੀਆ ਐਕਟਿੰਗ ਹੈ ਜੀ। ਹਾਂਜੀ, ਵਧੀਆ ਮੂਵੀ ਐਨ ਦੇਖਣ ਨੂੰ ਗਏ।
Sippy Gill ਦੇ ਫੈਨ ਹੋ ਵੈਸੇ?
ਹਾਂਜੀ, Sippy Gill ਦਾ ਫੈਨ।
ਕਿੱਦਾਂ ਲੱਗੀ ਵੀਰੇ?
ਬਹੁਤ ਸੋਹਣੀ ਫਿਲਮ ਸੀ ਵੀਰੇ, ਬਹੁਤ ਵਧੀਆ ਜੀ।
ਸਭ ਤੋਂ ਵਧੀਆ ਦਿਖਾਏਗਾ ਯਾਰੀ ਬਾਰੇ। ਇਸ ਵਿੱਚ ਸਾਨੂੰ Sippy Gill ਤੇ NishawnBhullar ਦੀ ਐਕਟਿੰਗ ਬੜੀ ਘੈਂਟ ਲੱਗੀ ਹੈ। ਹਾਂਜੀ ਵੀਰੇ, ਐਕਸ਼ਨ ਬਹੁਤ
ਐਕਸ਼ਨ ਬਹੁਤ ਵਧੀਆ।
ਵਧੀਆ ਵਧੀਆ ਵੀਰੇ, ਵੀਰੇ, ਬਹੁਤ ਬਹੁਤ ਘੈਂਟ ਫਿਲਮ, ਘੈਂਟ ਘੈਂਟ ਫਿਲਮ ਬਾਈ।
ਮੇਨ ਗੱਲ ਤਾਂ ਇਹ ਹੈ ਜੀ ਕਿ Sippy Gill ਬਾਈ ਦੇ ਜਿੰਨੇ ਵੀ ਡਾਇਲੋਗ ਸੀਗੇ, ਸਾਰੇ ਸਿਰਾ ਸੀਗੇ।
ਐਨ ਪੂਰੀ ਐਕਟਿੰਗ ਬੰਬ ਆ ਵੀਰੇ।
ਵੀ ਐਨਕਾਂ ਲਾ ਕੇ
ਨਾ ਨਾ, ਇਹਦਾ ਤਾਰੀਆਂ ਹੋਈਆਂ ਦੀਆਂ ਹੁਣ ਲਾਈਆਂ ਨੇ ਵੀਰੇ।
ਕਿੱਦਾਂ ਲੱਗੀ?
ਵਧੀਆ ਮੂਵੀ।
ਲੱਗਿਆ ਵਾ?
ਬਹੁਤ ਵਧੀਆ।
ਵਧੀਆ ਵਧੀਆ ਐਕਟਿੰਗ ਹੈ ਜੀ। ਹਾਂਜੀ, ਵਧੀਆ ਮੂਵੀ ਐਨ ਦੇਖਣ ਨੂੰ ਗਏ।
ਮਤਲਬ ਪਰਿਵਾਰਿਕ ਹੈਗੀ ਜਾਂ ਨੌਜਵਾਨਾਂ ਲਈ ਵਧੀਆ ਹੈਗੀ ਹੈ?
ਹਾਂਜੀ, ਪਰਿਵਾਰਿਕ ਵੀ ਹੈਗੀ ਤੇ ਯੂਥ ਲਈ ਮਤਲਬ ਵਧੀਆ, ਉਦਾਂ ਬੈਲੈਂਸ ਹੈਗਾ ਥੋੜਾ ਜਿਹਾ।
ਅੱਛਾ।
ਹਾਂਜੀ।
ਮਤਲਬ 10 ਕਿੰਨੇ ਨੰਬਰ ਦੇਣਾ ਚਾਹੋਗੇ ਅਗਰ ਅਸੀਂ ਕਹੀਏ ਤਾਂ?
ਉੱਪਰ ਹੈ ਜੀ।
ਅੱਛਾ, 10 ਤੋਂ ਉੱਪਰ।
ਹਾਂਜੀ, ਬਸ।
ਐਂਡ ਕਰਾਤਾ ਹੈ।
ਹਾਂਜੀ, ਐਨ ਵਧੀਆ ਮੂਵੀ ਹੈ।
Sippy Gill ਦੇ ਫੈਨ ਹੋ ਵੈਸੇ?
ਹਾਂਜੀ, Sippy Gill ਦਾ ਫੈਨ।
ਕਿੱਦਾਂ ਲੱਗੀ ਵੀਰੇ?
ਬਹੁਤ ਸੋਹਣੀ ਫਿਲਮ ਸੀ ਵੀਰੇ, ਬਹੁਤ ਵਧੀਆ ਜੀ।
ਤੇ ਕੀ ਲੱਗਿਆ ਵਧੀਆ ਵਿੱਚ?
ਵਧੀਆ ਵੀਰੇ, ਇਹ ਦੱਸਿਆ ਗਿਆ ਇੱਕ ਤਾਂ ਬਈ ਹੁੱਲੜਪੁਣੇ 'ਚ ਕੋਈ ਫਾਇਦਾ ਨਹੀਂ।
ਯਾਰੀ। ਹਾਂ, ਵੀ ਪਰ ਜਿਹੜੇ ਕੱਟਣ ਦੇ ਟਾਈਮ ਨਹੀਂ ਲੱਗਦਾ, ਰੱਬ ਅੱਜ ਕੱਲ ਬੜੇ ਉਹ ਹੈਗਾ ਵੀ ਐਵੇਂ।
ਹਾਂਜੀ ਬਾਈ, ਹਾਂਜੀ, ਬਹੁਤ ਸਹੀ ਗੱਲ ਆ। ਫਿਲਮ ਬਹੁਤ ਸੋਹਣੀ ਆ, ਸਾਰਿਆਂ ਨੂੰ ਦੇਖਣੀ ਚਾਹੀਦੀ ਆ।
ਬਾਜੀ ਨਹੀਂ ਕਰਨੀ ਜਾ ਕੇ ਤਾਂ ਮਤਲਬ?
ਨਹੀਂ ਬਾਈ, ਅਸੀਂ ਤਾਂ ਜਾਂਦੇ ਆ ਪਿੰਡਾਂ ਨੂੰ, ਬਸ ਪੇਪਰ ਦੇਣ ਆਏ ਸੀ ਅੱਜ, ਬਸ ਜਾਂਦੇ ਆ ਪਿੰਡਾਂ ਨੂੰ।
ਪੇਪਰ ਦੇਣਾ ਫਿਰ ਫਿਲਮ।
ਬਹੁਤ ਵਧੀਆ ਮੂਵੀ ਲੱਗੀ ਵੀਰੇ।
Sippy Gill ਤੁਸੀਂ ਵੀ ਦੇਖ ਕੇ ਆਏ?
ਹਾਂਜੀ, ਬਹੁਤ ਵਧੀਆ ਮੂਵੀ।
ਮਤਲਬ ਕੀ ਵਧੀਆ ਲੱਗਿਆ ਐਕਟਿੰਗ GANGLAND, ਜਿਹੜੀ ਇੱਕ ਦੋਸਤਾਂ ਦੀ ਯਾਰੀ ਦਿਖਾਈ ਗਈ ਹੈ ਵੀ ਉਹ ਯਾਰੀ ਕਈ ਵਾਰੀ ਗਦਾਰੀਆਂ ਵੀ ਹੋ ਜਾਂਦੀਆਂ, ਪਰ ਮਤਲਬ ਬਹੁਤ ਇੱਕ ਕਨਸੈਪਟ ਦਿਖਾਇਆ ਗਿਆ ਹੈ।
ਹਾਂਜੀ ਵੀਰ, ਪਰ ਇਸ 'ਚ ਸਭ ਤੋਂ ਵਧੀਆ ਦਿਖਾਏਗਾ ਯਾਰੀ ਬਾਰੇ। ਇਸ ਵਿੱਚ ਸਾਨੂੰ Sippy Gill ਤੇ NishawnBhullar ਦੀ ਐਕਟਿੰਗ ਬੜੀ ਘੈਂਟ ਲੱਗੀ ਹੈ। ਹਾਂਜੀ ਵੀਰ, ਐਕਸ਼ਨ ਬਹੁਤ
ਐਕਸ਼ਨ ਬਹੁਤ ਵਧੀਆ ਨੇ।
ਅੱਛਾ।
ਬਹੁਤ ਘੈਂਟ ਐਕਸ਼ਨ ਨੇ।
ਮਤਲਬ ਲੱਗਦਾ ਹੈ ਕਿ ਵਾਕਈ ਇਹਨਾਂ ਫਿਲਮਾਂ ਤੋਂ ਨੌਜਵਾਨ ਇੰਸਪਾਇਰ ਹੁੰਦਾ ਹੈ, ਨੌਜਵਾਨਾਂ ਨੂੰ ਕੋਈ ਸੇਧ ਮਿਲਦੀ ਹੈ?
ਹਾਂਜੀ ਵੀਰ, ਮਿਲ ਸਕਦੀ ਹੈ, ਇੱਕ ਵਾਰੀ ਦੇਖਣੀ ਚਾਹੀਦੀ ਮੂਵੀ ਆਪਾਂ ਨੂੰ ਵੀ। ਹਾਂਜੀ ਵੀਰ।
ਮਤਲਬ ਯਾਰੀਆਂ ਦੋਸਤੀਆਂ ਦਾ ਇੱਕ ਅੱਛਾ ਦਿਖਾਇਆ ਗਿਆ, ਰੁਤਬਾ ਦਿਖਾਇਆ ਗਿਆ ਕੀ ਹੁੰਦਾ, ਪਰ ਅਸੀਂ ਕਈ ਵਾਰੀ ਉਸ ਰਾਹ ਤੇ ਨਹੀਂ ਚੱਲਦੇ, ਉਹ ਦਿਖਾਇਆ ਗਿਆ।
ਹਾਂਜੀ, ਇਹ ਤਾਂ ਦਿਖਾਇਆ ਗਿਆ ਵੀ ਆਪਾਂ ਉਸ ਰਾਹ ਤੇ ਨਹੀਂ ਚੱਲਦੇ, ਆਪਾਂ ਅਲੱਗ ਚੱਲਦੇ ਹਾਂ ਕੁਛ। ਬਟ ਫਿਲਮ ਬਹੁਤ ਅੱਛੀ ਹੈ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਜ਼ਰੂਰ ਜਾ ਕੇ।
Sippy Gill ਘੋੜੀਆਂ ਦੇ ਸ਼ੌਕੀਨ ਹੋ, ਇੰਟਰਵਿਊ ਚੱਲੇ, ਤੁਸੀਂ ਵੀ ਰੱਖਦੇ ਹੋ ਸ਼ੌਂਕ?
ਘੋੜੀਆਂ ਦਾ ਸ਼ੌਂਕ ਤਾਂ ਨਹੀਂ ਹੈਗਾ ਆਪਾਂ ਨੂੰ, ਪਰ ਗਾਣੇ ਬਹੁਤ ਵਧੀਆ ਗਾਉਂਦੇ ਆ ਹਾਂ, ਸਿੱਪੀ ਦੇ ਗਾਣੇ ਬਹੁਤ ਬਹੁਤ ਵਧੀਆ, ਬਹੁਤ ਜ਼ਿਆਦਾ।
ਸਿੱਪੀ ਦੇ? ਮਤਲਬ ਵੱਜਦੇ ਨੇ ਪੂਰੇ ਜਿੱਥੇ, ਮਤਲਬ ਫਿਲਮ 'ਚ ਹੀ ਵਧੀਆ ਲੱਗੇ ਗਾਣੇ?
ਫਿਲਮ 'ਚ ਵੀ ਵਧੀਆ ਹੈ ਤੇ ਵੈਸੇ ਵੀ ਬਹੁਤ ਵਧੀਆ ਹੈ।
ਮਤਲਬ ਫੈਮਿਲੀ ਫਿਲਮ ਹੈਗੀ ਹੈ, ਜੇਕਰ ਅਸੀਂ 10 ਚ ਨੰਬਰ ਦਈਏ ਜਾਂ ਫੈਮਿਲੀ ਦੇਖਣ ਲਾਇਕ ਹੈਗੀ ਹੈ?
ਫੈਮਿਲੀ ਨਾਲ ਦੇਖਣ ਲਾਇਕ ਵੀ ਹੈਗੀ ਹੈ ਤੇ 10 ਤੋਂ 10 ਨੰਬਰ ਦਿੰਦਾ ਇਸ
ਮਤਲਬ ਇੰਨੀ ਜ਼ਬਰਦਸਤ ਫਿਲਮ ਹੈਗੀ ਹੈ ਬਿਲਕੁਲ।
Thank you.
ਵਧੀਆ ਵੀਰੇ, ਵਧੀਆ।
ਕਿੱਦਾਂ ਲੱਗੀ ਵੀਰੇ?
ਬਹੁਤ ਵਧੀਆ ਵੀਰੇ, ਬਹੁਤ।
ਕੀ ਲੱਗਿਆ ਵਧੀਆ ਵਿੱਚ?
ਮੇਨ ਗੱਲ ਤਾਂ ਇਹ ਹੈ ਜੀ ਕਿ Sippy Gill ਬਾਈ ਦੇ ਜਿੰਨੇ ਵੀ ਡਾਇਲੋਗ ਸੀਗੇ, ਸਾਰੇ ਸਿਰਾ ਸੀਗੇ।
ਅੱਛਾ।
ਹਾਂਜੀ ਬਾਈ।
ਬਾਈ ਦਾ ਪੂਰਾ ਐਕਟਰ ਬਣ ਕੇ ਨਿਕਲਿਆ ਬਾਹਰ।
ਹਾਂ ਬਾਈ, ਪੂਰੀ ਸਿਰੇ ਮੂਵੀ ਆ ਯਾਰ।
ਅੱਛਾ।
ਐਨ ਪੂਰੀ ਐਕਟਿੰਗ ਬੰਬ ਆ ਵੀਰੇ।
ਵੀ ਐਨਕਾਂ ਲਾ ਕੇ
ਨਾ ਨਾ, ਇਹਦਾ ਤਾਰੀਆਂ ਹੋਈਆਂ ਦੀਆਂ ਹੁਣ ਲਾਈਆਂ ਨੇ ਵੀਰੇ।
ਆਜੋ ਯਾਰ ਨਾਲ ਅੰਦਰ ਵੀ ਐਨਕਾਂ ਲਾ ਕੇ ਦੇਖੀਏ।
ਹਾਂ ਜੀ ਹਾਂ, ਮੈਂ ਕਹਿੰਦਾ ਅੱਜ ਦਾ ਮਾਹੌਲ ਜਮੀ ਵਧੀਆ ਬਣਿਆ ਪਿਆ, Sippy Gill ਦੀ ਐਕਟਿੰਗ ਨੇ ਦਿਲ ਖੁਸ਼ ਕਰਤਾ ਜੀ।
ਅੱਛਾ, ਫੈਨ Sippy Gill?
ਹਾਂ ਜੀ ਹਾਂ, ਜ਼ਰੂਰ। ਇੱਕ ਨਵੀਂ ਇੰਡਸਟਰੀ 'ਚ ਜਿੰਨੇ ਵੀ ਆਏ ਨੇ ਸਾਰਿਆਂ ਨੇ ਐਕਟਿੰਗ ਬਹੁਤ ਵਧੀਆ ਕਰੀ ਹੋਈ ਹੈ ਜੀ।
ਹੁੱਲੜਬਾਜੀ ਕਹਿੰਦੇ ਨਹੀਂ ਕਰਨੀ ਜਾ ਕੇ ਫਿਲਮ, ਕਹਿੰਦੇ ਦਿਖਾਇਆ ਗਿਆ, ਹੁਣ ਕਰਨੀ ਜਾ ਕੇ ਕਿ ਨਹੀਂ ਕਰਨੀ?
ਹੁਣ ਤਾਂ ਕਰਨੀ ਓ ਕਰਨੀ ਹੈ ਜੀ, ਹੁਣ ਤਾਂ ਜ਼ਰੂਰੀ ਹੈ।
ਨਹੀਂ ਪਤਾ ਜਾਂਦੇ ਹੋ ਕਤਲ ਬਦਲੇ ਕਰਦੀ ਆ।
ਮੈਂ ਵਧੀਆ ਪਹਿਲਾਂ ਦੱਸਦਾ ਉੱਥੇ।
ਐਕਸ਼ਨ ਬਹੁਤ ਆ ਫਿਲਮ ਜੀ, ਐਕਸ਼ਨ ਨੇ ਤਾਂ ਬਸ ਐਂਡ ਲਾ ਰੱਖੀ।
ਹੁਣ ਸਿੱਧਾ 3v2।
ਹਾਂ, ਹੁਣ ਵੀਰੇ ਬਾ ਗੇੜੀ ਗੁੜੀ ਮਾਰਦੇ।
ਹੁਣ ਤਾਂ ਬਸ ਗੇੜੀ ਗੁੜੀ ਮਾਰਦੇ ਜੀ, ਇਸ ਤੋਂ ਬਾਅਦ।
ਉਧਰ ਜਾਵਾਂਗੇ 8-9 ਵਜੇ।
8-9 ਵਾਲੇ ਪਾਸੇ ਜ਼ਿਆਦਾ ਰੌਣਕ ਹੁੰਦੀ।
ਉਧਰ ਜਾ।